ਭਵਾਨੀਗੜ੍ਹ ਇੱਥੋਂ ਦੇ ਨੇੜਲੇ ਪਿੰਡ ਬਖੋਪੀਰ ਵਿਖੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਅਤੇ ਨਾਨਕਿਆਂ ਵੱਲੋਂ ਨੈਸ਼ਨਲ ਪੱਧਰ ਸਕੂਲੀ ਹੋਈਆਂ ਖੇਡਾਂ 'ਚ ਨਾਨਕੇ ਆਈ ਲੜਕੀ ਨੂੰ ਕੀਤਾ ਸਨਮਾਨਿਤ। ਇਸ ਮੌਕੇ ਲੜਕੀ ਰਵ ਅਵਨੀਤ ਕੌਰ ਨੇ ਦੱਸਿਆ ਕਿ ਉਸ ਦੀਆਂ ਗੇਮਾਂ ਵਿੱਚ ਪਹਿਲੀ ਸ਼ੁਰੂਆਤ ਖੇਡਾਂ ਵਤਨ ਪੰਜਾਬ ਦੀਆਂ ਬਠਿੰਡਾ ਵਿਖੇ ਹੋਈਆਂ ਸੀ, ਜਿਸ ਵਿੱਚ ਅਵਨੀਤ ਕੌਰ ਵੱਲੋਂ ਪਹਿਲਾ ਸਥਾਨ ਗੋਲਡ ਮੈਡਲ ਜਿੱਤਿਆ, ਜਿਸ ਵੱਲ ਜਿੱਤ ਹਾਸਲ ਕਰਦਿਆਂ ਉਹ ਆਪਣੇ ਕੋਚ ਅਤੇ ਪਰਿਵਾਰ ਸਦਕਾ ਉਹਨਾਂ ਨੈਸ਼ਨਲ ਪੱਧਰੀ ਖੇਡਾਂ ਵਿੱਚ ਹਿੱਸਾ ਲਿਆ ਗਿਆ, ਜਿਸ ਨੂੰ ਉਹਨਾਂ ਦਿੱਲੀ ਵਿੱਚ ਹੋਈਆਂ ਨੈਸ਼ਨਲ ਬਾਕਸਿੰਗ ਦੀਆਂ ਖੇਡਾਂ ਵਿੱਚ ਬਰਾਊਨ ਮੈਡਲ ਜਿੱਤ ਹਾਸਲ ਕੀਤੀ। ਉਸ ਤੋਂ ਬਾਅਦ ਅੱਜ ਸੰਗਰੂਰ ਬਖੋ ਪੀਰ ਵਿਖੇ ਨਾਨਕੇ ਪਰਿਵਾਰ ਵੱਲੋਂ ਉਹਨਾਂ ਦਾ ਮਹਾਰਾਜ ਨਾਲ ਓਟ ਲੈ ਕੇ ਢੋਲ ਢਮੱਕਿਆਂ ਨਾਲ ਸਵਾਗਤ ਕੀਤਾ ਗਿਆ ਤੇ ਮੂੰਹ ਮਿੱਠਾ ਕਰਵਾਇਆ ਗਿਆ। ਇਸ ਪਰਿਵਾਰ 'ਚ ਖੁਸ਼ੀ ਸਾਂਝੀ ਕਰਦਿਆਂ ਉਸਦੇ ਪਿਤਾ ਨੇ ਦੱਸਿਆ ਕਿ ਪੰਜਾਬ ਵਿੱਚ ਪਿਛਲੇ ਪੰਜ ਮਹੀਨਿਆਂ ਤੋਂ ਹੋਈਆਂ ਖੇਡਾਂ ਵਤਨ ਪੰਜਾਬ ਦੀਆਂ 'ਚ ਉਹਨਾਂ ਲੜਕੀ ਵੱਲੋਂ ਹਿੱਸਾ ਲਿਆ ਗਿਆ, ਜਿਸ ਵਿੱਚ ਛੋਟੀ ਜਿਹੀ ਜਿੱਤ ਹਾਸਲ ਕਰਨ ਤੋਂ ਬਾਅਦ ਉਸ ਲੜਕੀ ਨੂੰ ਹੋਰ ਪ੍ਰੈਕਟਿਸ ਕਰਵਾਈ ਗਈ ਤੇ ਜਿਸ ਸਦਕਾ ਉਹ ਅੱਜ ਨੈਸ਼ਨਲ ਖੇਡ ਕੇ ਬਰਾਊਨ ਮੈਡਲ ਜਿੱਤ ਕੇ ਹਾਸਲ ਪ੍ਰਾਪਤ ਕੀਤਾ। ਰਿਪੋਰਟ ਰਾਜ ਖੁਰਮੀ, ਭਵਾਨੀਗੜ੍ਹ।
ਮੈਂ ਟੈਂਨਥ ਕਲਾਸ 'ਚ ਪੜ੍ਹਦੀ ਹਾਂ। ਅੱਜ ਮੈਂ ਗ੍ਰੀਨ ਵੈਲੀ ਸਕੂਲ ਦੀ ਵਿਦਿਆਰਥਣ ਹਾਂ ਅਤੇ ਅੱਜ ਮੇਰੇ ਨਾਨਕਿਆਂ ਨੇ ਮੇਰਾ ਇੰਨਾ ਜ਼ਿਆਦਾ ਸਨਮਾਨ ਕੀਤਾ ਕਿਉਂਕਿ ਮੈਂ ਨੈਸ਼ਨਲ 'ਚੋਂ ਬਰੋਂਜ਼ ਲੈ ਕੇ ਆਈ ਹਾਂ ਅਤੇ ਮੈਨੇ ਪਹਿਲਾਂ ਵੀ ਖੇਡਾਂ ਵਤਨ ਪੰਜਾਬ ਦੀਆਂ ਦੇ ਵਿੱਚ ਗੋਲਡ ਪ੍ਰਾਪਤ ਕੀਤਾ ਸੀ ਅਤੇ ਉਸ ਤੋਂ ਬਾਅਦ ਵਿੱਚ ਫਿਰ ਹੁਣ ਮੈਂ ਸਕੂਲੀ ਨੈਸ਼ਨਲ ਦੇ ਵਿੱਚੋਂ ਬਰੋਂਜ਼ ਬਰੋਂਜ਼ ਮੈਡਲ ਜਿੱਤ ਕੇ ਆਈ ਹਾਂ। ਮੈਂ ਬੋ ਬੋਕਸਰ ਹਾਂ ਇੱਕ।
ਤੇ ਕਿੰਨੇ ਤੁਸੀਂ ਖੇਡਦੇ ਸੀ?
ਮੈਨੂੰ ਹਾਲੇ ਬਹੁਤ ਘੱਟ ਟਾਈਮ ਹੋਇਆ ਹੈ, ਮੈਨੂੰ ਹਾਲੇ ਸਿਰਫ ਸੱਤ ਅੱਠ ਮਹੀਨੇ ਹੋਏ ਹਨ।
ਹੁਣ ਤੱਕ ਕਿਹੜੀ ਕਿਹੜੀ?
ਮੈਂ ਸਿਰਫ ਇੱਕ ਵਾਰ ਹੀ ਨੈਸ਼ਨਲ ਗਈ ਹਾਂ ਅਤੇ ਰੱਬ ਦੀ ਕਿਰਪਾ ਨਾਲ ਉਹ 'ਚ ਹੀ ਪਹਿਲੀ ਵਾਰ 'ਚ ਹੀ
ਤੁਸੀਂ ਉਰੇ ਲੋਕਲ
ਕਿਹੜੀ ਥਾਂ
ਬਰੋਂਜ਼ ਆ ਗਿਆ।
ਲੋਕਲ ਲੋਕਲ ਕਿਹੜੀ ਜਗ੍ਹਾ?
ਤੇ ਗਏ ਸੀ ਤੁਸੀਂ?
ਮੈਂ ਜੀ ਦਿੱਲੀ ਗਈ ਸੀ।
ਲੋਕਲ ਉਰੇ ਕਿਹੜੀ ਕਿਹੜੀ?
ਕੱਲ ਇੱਕ ਤਾਂ ਮੈਂ ਬਠਿੰਡੇ ਖੇਡੀ ਹਾਂ ਅਤੇ ਇੱਕ ਫਿਰੋਜ਼ਪੁਰ।
ਕਿਵੇਂ ਦੇਖਦੇ ਹੋ, ਕਿਉਂਕਿ ਗੱਲ ਕੀਤੀ ਜਾਵੇ ਉਮਰ ਵੀ ਛੋਟੀ ਹੈ, ਕਿਸ ਤਰੀਕੇ ਖੇਡਾਂ ਦੇ ਵੱਲ ਰੁਝਾਨ ਆਇਆ ਤੇ ਹੁਣ ਕਿਵੇਂ ਦੇਖਦੇ ਹੋ
ਕੀ ਸਰਕਾਰ ਦੇ ਕਿਵੇਂ ਸਰਕਾਰਾਂ
ਮੈਂ ਹਾਲੇ ਮਤਲਬ ਮੈਂ ਚਾਹੁੰਦੀ ਹਾਂ ਕਿ ਮੈਂ ਹਾਲੇ ਹੋਰ ਵੀ ਅੱਗੇ ਵਧਾਂ ਅਤੇ
ਤੁਹਾਨੂੰ ਪ੍ਰੇਰਨਾ?
ਗੇਮਾਂ ਦੀ ਸ਼ੁਰੂਆਤ?
ਮੈਨੂੰ ਪਹਿਲਾਂ ਤੋਂ ਹੀ ਖੇਡਾਂ ਦਾ ਬਹੁਤ ਜ਼ਿਆਦਾ ਸ਼ੌਕ ਸੀ। ਮੈਂ ਪਹਿਲਾਂ ਦੌੜਦੀ ਵੀ ਹੁੰਦੀ ਸੀਗੀ ਪੰਜ ਛੇ ਕਿਲੋਮੀਟਰ। ਫਿਰ ਉਸ ਤੋਂ ਬਾਅਦ ਵਿੱਚ ਮੈਨੂੰ ਪਤਾ ਲੱਗਿਆ ਮੇਰੇ ਸਕੂਲ ਤੋਂ ਨਾ ਵੀ ਕੋਲ ਹੀ ਇੱਕ ਕੋਲ ਦੇ ਪਿੰਡ 'ਚ ਇੱਕ ਅਕੈਡਮੀ ਵੀ ਹੈ ਜਿੱਥੇ ਬੋਕਸਿੰਗ ਸਿਖਾਉਂਦੇ ਨੇ, ਤਾਂ ਫਿਰ ਮੈਨੂੰ ਐਂ ਹੋਇਆ ਵੀ ਮੈਂ ਵੀ ਸਿੱਖੂੰਗੀ ਅਤੇ ਫਿਰ ਮੈਂ ਵੀ ਮੈਡਲ ਲੈ ਕੇ ਆਉਣੇ ਨੇ, ਕਿਉਂਕਿ ਮੈਨੂੰ ਪਹਿਲਾਂ ਤੋਂ ਹੀ ਗੇਮਾਂ ਦਾ ਸ਼ੌਕ ਸੀਗਾ। ਫਿਰ ਇਸ ਕਰਕੇ ਫਿਰ ਮੈਂ ਲੱਗੀ ਉੱਥੇ।
ਸਕੂਲ ਤਾਂ ਨਹੀਂ ਰੋਕਦੇ ਚੀਜ਼ ਲਈ?
ਨਹੀਂ ਜੀ, ਪੇਰੈਂਟਸ ਤਾਂ ਮੇਰੇ ਸਭ ਤੋਂ ਜ਼ਿਆਦਾ ਸਪੋਰਟਿਵ ਨੇ, ਮੇਰੇ ਪਾਪਾ ਖਾਸ ਕਰਕੇ। ਮੈਂ ਵੀ ਉਹਨਾਂ ਨੂੰ ਇਹੀ ਕਹਿਣਾ ਚਾਹੂੰਗੀ ਵੀ ਹਾਂਜੀ, ਨਸ਼ਿਆਂ ਤੋਂ ਦੂਰ ਰਹੋ ਅਤੇ ਆਪਦਾ ਮਤਲਬ ਫਿਊਚਰ ਬਣਾਓ ਪਹਿਲਾਂ, ਫਿਰ ਕੈਰੀਅਰ ਆਪਦਾ ਸ਼ੁਰੂ ਕਰੋ ਅਤੇ ਆਪਦੇ ਜਿਹੜੇ ਡਰੀਮਸ ਨੇ ਉਹਨਾਂ ਵੱਲ ਜਾਓ ਅਤੇ ਆਪਦੇ ਮਤਲਬ।
Okay, thank you.
Singh Ladi, B K U Ugrahan block ਆਗੂ ਭਵਾਨੀਗੜ੍ਹ। ਅੱਜ ਅਸੀਂ ਆਪਣੀ ਜਥੇਬੰਦੀ ਵੱਲੋਂ, ਗੁੱਡੀ ਦੇ ਨਾਨਕਿਆਂ ਵੱਲੋਂ, ਇਹ ਭਾਣਜੀ ਆ ਸਾਡੀ, ਜਿਹੜਾ ਕਿ ਸਾਨੂੰ ਬਹੁਤ ਹੀ ਪ੍ਰਾਊਡ ਫੀਲ ਹੋਇਆ ਵੀ ਜਿਹੜਾ ਸਾਡੀ ਬੱਚੀ ਨੇ ਬਹੁਤ ਘੱਟ ਸਮੇਂ ਦੇ ਵਿੱਚ ਖੇਡ ਕੇ, ਮਿਹਨਤ ਕਰਕੇ ਅਕੈਡਮੀ ਦੇ ਵਿੱਚ ਪੰਜਾਬ ਦੇ ਵਿੱਚ ਗੋਲਡ ਲਿਆ ਤੇ ਨੈਸ਼ਨਲ ਦੇ ਵਿੱਚ ਬਾਗੀ। ਅਜੇ ਇਸ ਕੁੜੀ ਨੂੰ ਪੂਰੇ ਹੋ ਸਕਦਾ ਵੀ ਜਿਹੜੇ ਦਾਅ ਪੈਚ ਨੇ ਬਾਕਸਿੰਗ ਦੇ ਉਹ ਨਾ ਆਉਂਦੇ ਹੋਣ, ਪਰ ਫਿਰ ਵੀ ਇਹ ਆਪਦੇ ਹੌਸਲੇ ਦੇ ਨਾਲ, ਹੌਸਲਾ ਵੱਡੀ ਚੀਜ਼ ਆ, ਇਸ ਗੁੱਡੀ ਨੇ ਆਪਦੇ ਹੌਸਲੇ ਦੇ ਨਾਲ ਪੰਜਾਬ ਜਿੱਤਣਾ ਕੋਈ ਚਾਰ ਮਹੀਨੇ ਖੇਡ ਕੇ ਖਾਲਾ ਜੀ ਦਾ ਬਾੜਾ ਨਹੀਂ, ਇਸ ਗੁੱਡੀ ਨੇ ਸਾਡੀ ਨੇ ਕਰ ਦਿਖਾਇਆ। ਸਾਨੂੰ ਇਸ ਤੋਂ ਆਸ ਆ ਵੀ ਇਹ ਪੂਰਾ ਪੰਜਾਬ ਕੀ, ਇਹ ਇੰਡੀਆ ਦਾ ਨਾਂ ਬਾਹਰਲੀਆਂ ਸਟੇਟਾਂ 'ਚ ਜਾ ਕੇ ਰੋਸ਼ਨ ਕਰੂਗੀ ਤੇ ਵੱਡੀਆਂ ਜੌਬਾਂ ਵੀ ਪ੍ਰਾਪਤ ਕਰੂਗੀ। ਇਹ ਅਸੀਂ ਦੇਖਦੇ ਹਾਂ ਜੀ, ਜਿਸ ਤਰ੍ਹਾਂ ਸਾਡੀ ਇਹ ਦੋਹਤੀ ਨੇ, ਭਾਣਜੀ ਨੇ ਖੇਡ ਦੇ ਵਿੱਚ ਜਾ ਕੇ ਆਪਣਾ ਕੈਰੀਅਰ ਬਣਾ ਲਿਆ, ਇਸੇ ਤਰ੍ਹਾਂ ਜੇ ਬੱਚੇ ਆਪਦੇ ਜਿਹੜੇ ਸੁਪਨੇ ਨੇ ਉਹ ਖੇਡਾਂ ਵੱਲ ਲੈ ਕੇ ਆਉਣ, ਰੁਝਾਨ ਰੱਖਣ, ਤੇ ਸਾਡੀਆਂ ਜਿਹੜੀਆਂ ਸਮੇਂ ਦੀਆਂ ਸਰਕਾਰਾਂ ਨੇ ਉਹ ਅਕੈਡਮੀਆਂ, ਜਿਸ ਤਰ੍ਹਾਂ ਇਹ ਗੁੱਡੀ ਨੇ ਕਿਹਾ ਵੀ ਅਕੈਡਮੀ ਦਾ ਪਤਾ ਲੱਗਿਆ ਉੱਥੇ ਗਈ, ਸਾਨੂੰ ਬਿਲਕੁਲ ਨਹੀਂ ਪਤਾ ਸੀ ਇਹ ਗੱਲਾਂ ਬਾਰੇ, ਕਿਉਂਕਿ ਜੇ ਇਸ ਤਰ੍ਹਾਂ ਦੀਆਂ ਅਕੈਡਮੀਆਂ ਪਿੰਡਾਂ ਦੇ ਵਿੱਚ ਖੁੱਲ੍ਹਦੀਆਂ ਨੇ, ਦਸ ਦਸ ਪਿੰਡਾਂ ਨੂੰ, ਪੰਦਰਾਂ ਪੰਦਰਾਂ ਪਿੰਡਾਂ ਨੂੰ ਚੰਗੇ ਕੋਚ ਆਉਂਦੇ ਨੇ, ਸਟੇਡੀਅਮ ਸਕੂਲਾਂ ਦੇ ਵਿੱਚ, ਪਿੰਡਾਂ ਦੇ ਹਰੇਕ ਸਰਕਾਰੀ ਸਕੂਲ ਦੇ ਪਿੰਡ 'ਚ ਗਰਾਊਂਡ ਆ, ਜੇ ਉੱਥੇ ਕੋਈ ਇੱਕ ਸਰਕਾਰ ਵੱਲੋਂ ਕੋਚ ਲਾਏ ਜਾਣ, ਬੱਚਿਆਂ ਨੂੰ ਰੇਸਾਂ 'ਚ, ਸਾਲਾਂ ਦੇ ਵਿੱਚ, ਕਬੱਡੀ ਦੇ ਵਿੱਚ, ਬਾਕਸਿੰਗ ਦੇ ਵਿੱਚ, ਕਰਾਟਿਆਂ ਵਿੱਚ, ਜੂਡੋ ਵਿੱਚ, ਕਿੰਨੀਆਂ ਗੇਮਾਂ ਨੇ ਆਪਣੀਆਂ। ਆਪਣੇ ਜਿਹੜੇ ਪੰਜਾਬ ਦੇ ਸੂਰਮੇ ਲੋਕ ਨੇ, ਵਧੀਆ ਜੱਦੋ-ਜਹਿਦ ਕਰਨ ਵਾਲੇ ਲੋਕ ਨੇ, ਲੜਨ ਵਾਲੇ ਲੋਕ ਨੇ, ਇਸੇ ਤਰ੍ਹਾਂ ਉਹ ਖੇਡਾਂ ਦੇ ਵਿੱਚ ਵੀ ਇੱਕ ਵੱਡਾ ਕੈਰੀਅਰ ਵੀ ਪ੍ਰਾਪਤ ਕਰਨਗੇ ਤੇ ਇੰਡੀਆ ਦਾ ਨਾਮ ਵੀ ਰੋਸ਼ਨ ਕਰਨਗੇ।
Kuldeep ji.
ਇਹ ਜਿਹੜਾ ਸਰਕਾਰ ਨੇ ਖੇਡਾਂ ਦੇ ਪ੍ਰਤੀ ਆਪਣਾ ਹੌਸਲਾ ਦਿਖਾਇਆ, ਇਹ ਬਹੁਤ ਇੱਕ ਵਧੀਆ ਗੱਲ ਆ। ਜੇ ਆਪਣਾ ਇਹ ਬੱਚਿਆਂ ਦਾ ਕੈਰੀਅਰ ਸਮਝੇ ਤਾਂ ਵਿਦੇਸ਼ ਜਾਣੋਂ ਵੀ ਬੰਦ ਹੋ ਜਾਣ, ਤੇ ਇਹਨਾਂ ਨੂੰ ਰੁਜ਼ਗਾਰ ਦੇ ਉਪਰਾਲੇ ਨੇ ਜੇ ਸਰਕਾਰ ਇੱਕ ਉਹ ਸਹੀ ਢੰਗ ਨਾਲ ਕਰਦੇ ਤੇ ਗੇਮਾਂ ਦੇ ਵਿੱਚ ਚੀਟਿੰਗ ਨਾ ਹੋਵੇ। ਜਿਹੜੀਆਂ ਸਰਕਾਰਾਂ ਚੀਟਿੰਗ ਕਰ ਜਾਂਦੀਆਂ ਨੇ, ਕੋਈ ਚੰਗੇ ਜਿਹੜੇ ਮੰਤਰੀ ਹੁੰਦੇ ਨੇ ਜੀ, ਖੇਡ ਮੰਤਰੀ ਬਣ ਗਿਆ, ਆਪਦੇ ਚਹੇਤਿਆਂ ਨੂੰ ਗੇਮ ਦੇ ਵਿੱਚ ਲਿਆਉਂਦੇ ਨੇ, ਪਰ ਉਹ ਇੰਡੀਆ ਲਈ ਮੈਡਲ ਨਹੀਂ ਲੈ ਸਕਦੇ, ਕਿਉਂਕਿ ਜਿਹੜੇ ਲੋਕ ਖੇਡਣ ਵਾਲੇ ਨੇ, ਜਜ਼ਬੇ ਵਾਲੇ ਨੇ, ਹੌਸਲੇ ਵਾਲੇ ਨੇ, ਉਹੀ ਖੇਡਾਂ ਦੇ ਵਿੱਚ ਜਾਣ, ਜਿਹੜੇ ਉਹਨਾਂ ਦੇ ਕੋਚ ਨੇ। ਇਹਦੇ ਵਿੱਚ ਪੋਲੀਟੀਕਲ ਇਸ਼ੂ ਨਹੀਂ ਹੋਣਾ ਚਾਹੀਦਾ ਵੀ ਮੰਤਰੀ ਉਹ ਸਿਲੈਕਟ ਕਰਨਗੇ ਜਾਂ ਫਲਾਣਾ ਸਿਲੈਕਟ ਕਰੂ, ਉਹ ਬੱਚੇ ਦੀ ਯੋਗਤਾ ਸਿਲੈਕਟ ਕਰੇ।
ਜੀ ਪਿੰਡ ਬੌੜਾ ਕਲਾਂ ਤੋਂ ਤੇ ਆਈ ਹਾਂ। ਮੈਂ ਬਹੁਤ ਹੀ ਧੰਨਵਾਦ ਹਾਂ ਪਹਿਲਾਂ ਤੁਹਾਡਾ ਪੱਤਰਕਾਰ ਵੀਰਾਂ ਦਾ, ਪਿੰਡ ਬਖੋਪੀਰ ਦਾ ਤੇ ਸਮੂਹ ਪਰਿਵਾਰ ਦਾ, ਕਿਸਾਨ ਜਥੇਬੰਦੀਆਂ ਦਾ ਬਹੁਤ ਧੰਨਵਾਦ ਕਰਦਾ ਜੀ। ਬੱਚੀ ਦਾ ਇੰਨਾ ਹੌਸਲਾ ਅਫਜ਼ਾਈ ਕੀਤਾ ਤੇ ਸਾਰਿਆਂ ਨੇ ਇੰਨਾ ਮਾਣ ਸਤਿਕਾਰ ਬਖਸ਼ਿਆ।
ਇਹ ਜੀ ਬਹੁਤ ਜ਼ਰੂਰੀ ਆ ਅੱਜ ਦੇ ਸਮੇਂ ਦੇ ਵਿੱਚ ਆਪਾਂ ਨੂੰ ਬੱਚਿਆਂ ਨੂੰ ਗੇਮ ਵੱਲ ਪ੍ਰੇਰਿਤ ਕੀਤਾ ਜਾਵੇ। ਸਭ ਤੋਂ ਵੱਡਾ ਫਰਜ਼ ਘਰੋਂ ਆਪਦੇ ਮਾਂ ਬਾਪ ਦਾ ਬਣਦਾ ਜੋ ਬੱਚਿਆਂ ਨੂੰ ਇਸ ਤਰਫ ਆਪਣੇ ਖੇਡਾਂ ਵੱਲ ਰੁਝਾਨ ਵਧਾਇਆ ਜਾਵੇ, ਹੌਸਲਾ ਦਿੱਤਾ ਜਾਵੇ। ਮੈਂ ਵੀ ਆਪਦੀ ਬੱਚੀ ਅਵਨੀਤ ਕੌਰ ਦੇ ਨਾਲ ਦਿਨ ਰਾਤ ਇੱਕ ਕੀਤੀ ਹੋਈ ਆ, ਪੂਰਾ ਇਸ ਦੇ ਨਾਲ ਰਹਿਣਾ ਹਰ ਸਮੇਂ, ਜਿੱਥੇ ਵੀ ਮੈਚ ਹੁੰਦੇ ਨੇ, ਪ੍ਰੈਕਟਿਸ ਦੇ ਟਾਈਮ, ਹਰ ਤਰ੍ਹਾਂ ਮੈਂ ਪਰਛਾਵੇਂ ਦੇ ਨਾਲ ਰਹਿੰਦਾ ਇਸ ਦੇ।
ਤੁਸੀਂ ਕੀ
ਮੈਂ ਆਰਮੀ ਚੋਂ ਰਿਟਾਇਰ ਹਾਂ ਜੀ, ਸਤਾਰਾਂ ਸਾਲ ਮੈਂ seventh light cavalry armoured corps 'ਚ ਟੈਂਕ ਡਰਾਈਵਰ ਦੇ ਬਤੌਰ 'ਤੇ ਨੌਕਰੀ ਕੀਤੀ ਹੈ ਜੀ। ਉਹੀ ਚੱਕਰ ਆ ਜੀ ਵੀ ਸਰਕਾਰਾਂ ਨੂੰ ਬੇਨਤੀ ਹੀ ਕਰਦੇ ਹਾਂ ਜੀ ਅਸੀਂ ਇਹ ਵੀ ਸਰਕਾਰਾਂ ਹੋਰ ਵੀ, ਬਹੁਤ ਧੰਨਵਾਦ ਆ ਜੀ ਇਸ ਮੌਜੂਦਾ ਸਰਕਾਰ ਦਾ, ਖੇਡਾਂ ਵਤਨ ਪੰਜਾਬ ਦੀਆਂ ਜੋ ਇਹਨਾਂ ਨੇ ਸ਼ੁਰੂਆਤ ਕੀਤੀ ਆ, ਬਹੁਤ ਧੰਨਵਾਦ ਹੈ ਇਸ ਪੰਜਾਬ ਸਰਕਾਰ ਦਾ। ਉਹਦੇ ਵਿੱਚੋਂ ਵੀ ਬੱਚੀ ਮੇਰੀ ਗੋਲਡ ਲੈ ਕੇ ਆਈ ਆ, ਬਠਿੰਡੇ ਸੀਗੀਆਂ ਇਹ ਖੇਡਾਂ। ਅਤੇ ਉਸ ਤੋਂ ਉੱਪਰ ਹੋਰ ਵੀ ਅਸੀਂ ਕਹਿੰਦੇ ਹਾਂ ਕਿ ਸਰਕਾਰ ਨੂੰ ਜਾਣੀ ਦੀ ਬੇਨਤੀ ਕਰਦੇ ਹਾਂ ਵੀ ਹਰ ਇਲਾਕੇ ਦੇ ਵਿੱਚ ਇੱਦਾਂ ਦੀਆਂ ਅਕੈਡਮੀਆਂ ਬਣਾਈਆਂ ਜਾਣ ਤਾਂ ਕਿ ਬੱਚਿਆਂ ਨੂੰ ਪ੍ਰੇਰਨਾ ਲੈ ਕੇ ਇੱਕ ਦੂਸਰੇ ਤੋਂ ਖੇਡਾਂ ਵੱਲ ਰੁਝਾਨ ਵਧਾਇਆ ਜਾਵੇ ਅਤੇ ਬਾਹਰ ਜਾਣ ਤੋਂ ਰੋਕਿਆ ਜਾ ਸਕੇ। ਨਹੀਂ ਜੀ, ਮੈਂ ਤਾਂ ਇਹਨੂੰ ਪੁੱਤਾਂ ਵਾਂਗ ਹੀ ਪਾਲਿਆ ਅਤੇ ਪੁੱਤ ਕਹਿ ਕੇ ਬੁਲਾਉਂਦਾ, ਮੈਂ ਕਦੇ ਇਹਨੂੰ ਧੀ ਵੀ ਨਹੀਂ ਕਿਹਾ ਅੱਜ ਤੱਕ। ਮੇਰਾ ਪੁੱਤ ਹੀ ਹੈ, ਸਭ ਤੋਂ ਪਿਆਰਾ ਪੁੱਤ ਆ, ਲਾਇਕ ਬੱਚਾ। ਆਪਾਂ ਨੂੰ ਪ੍ਰੇਰਨਾ ਰੱਖਣੀ ਚਾਹੀਦੀ ਹੈ, ਲੜਕਾ ਲੜਕੀ 'ਚ ਅੱਜ ਕੱਲ੍ਹ ਕੋਈ ਫਰਕ ਨਹੀਂ ਹੈਗਾ ਜੀ।
ਅੱਜ ਕਿੰਨੀ ਕੁ ਖੁਸ਼ੀ ਹੈ?
ਬਹੁਤ ਖੁਸ਼ੀ ਆ ਜੀ, ਬਹੁਤ ਬਹੁਤ ਜ਼ਿਆਦਾ।
ਲੋਕਾਂ ਨੂੰ
ਬਹੁਤ ਮਾਣ
ਤਾਂ ਆਸ ਹੈ ਵੀ ਇੱਕ।
ਸੁਨੇਹਾ ਕੀ ਦੇ ਰਹੇ ਹੋ ਤੁਸੀਂ?
ਲੋਕਾਂ ਨੂੰ ਇਹੀ ਹੈ ਜੀ, ਬੇਨਤੀ ਹੈ ਸਾਡੀ ਮਾਂ ਬਾਪ ਨੂੰ। ਵੈਸੇ ਆਪਾਂ ਜੇ ਦੋਸ਼ੀ ਮੰਨਦੇ ਹਾਂ ਤਾਂ ਨਸ਼ੇ ਦੇ ਖਿਲਾਫ ਆਪਣੇ ਆਪਦੇ ਘਰ ਤੋਂ ਸ਼ੁਰੂਆਤ ਕਰਨੀ ਚਾਹੀਦੀ ਹੈ ਨਸ਼ਾ ਬੰਦ ਕਰਨ ਲਈ। ਬੱਚਿਆਂ ਨੂੰ ਸ਼ੁਰੂ ਤੋਂ ਹੀ ਖੇਡਾਂ ਵੱਲ ਪ੍ਰੇਰਿਤ ਕਰਨਾ ਚਾਹੀਦਾ, ਬੱਚੇ ਦਾ ਧਿਆਨ ਹੀ ਉਸ ਸਾਈਡ 'ਤੇ ਚੱਲਿਆ ਜਾਵੇ ਖੇਡਾਂ ਵੱਲ, ਵੀ ਉਹ ਨਸ਼ੇ ਵੱਲ ਨਾ ਜਾਵੇ ਜੀ।